ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਾਬਾ ਪਾਲਾ ਜੀ ਦੇ ਸਥਾਨ, ਜੋ ਯਾਦਗਾਰ ਰੂਪ ਵਿੱਚ ਗੁਰਦੁਆਰਾ ਬਣਿਆ ਹੋਇਆ ਹੈ Baba Bakala sahib ਵਿਖੇ, ਉੱਥੇ ਆਏ ਹਾਂ। ਮੇਲਾ ਸੀਗਾ ਬਾਬੇ ਪਾਲਾ ਸਿੰਘ ਦਾ, ਬਰਸੀ ਸੀਗੀ, ਛੇਵੀਂ ਬਰਸੀ ਸੀ, ਜੋ ਕਿ ਕੱਲ੍ਹ ਮਨਾਈ ਗਈ ਆ। ਕੱਲ੍ਹ ਰਸ਼ ਬਹੁਤ ਜ਼ਿਆਦਾ ਸੀਗਾ, ਇਸ ਕਰਕੇ ਕੱਲ੍ਹ ਗੁਰਦੁਆਰਾ ਸਾਹਿਬ ਦੀ ਵੀਡੀਓ ਨਹੀਂ ਸੀ ਬਣੀ ਤੇ ਅਗਲੇ ਦਿਨ ਅਸੀਂ ਵੀਡੀਓ ਜਿਹੜੀ ਆ ਉਹ ਤਿਆਰ ਕੀਤੀ ਹੈ। ਤੇ ਰਸ਼ ਵਾਲੇ ਦਿਨ ਦੀ ਵੀ ਤੁਹਾਨੂੰ ਵਿਖਾ ਦਵਾਂਗੇ, ਥੋੜ੍ਹੀ ਥੋੜ੍ਹੀ ਵੀਡੀਓ ਬਣੀ ਆ। ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਓ ਤੁਹਾਨੂੰ ਬਾਬਾ ਜੀ ਦੀ ਬਰਸੀ ਜੋ ਸੰਗਤ ਦਾ ਦਰਸ਼ਨ ਕਰਾਈਏ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ। ਇੱਕ ਗੱਲ ਹੋਰ ਦੱਸੀਏ, ਚੈਨਲ ਜਿਹੜਾ ਨਵਾਂ ਬਣਾਇਆ ਹੈ ਭੋਲਾ ਰਾਮਗੜ੍ਹੀਆ, ਇਸ ਨਾਂ ਦੇ ਉੱਤੇ ਚੈਨਲ ਆ। ਇਸ ਨਾਂ ਦੇ ਉੱਤੇ ਸਾਰੀਆਂ ਜਿਹੜੀਆਂ ਵੀਡੀਓਜ਼ ਹੈ ਉਹ ਧਾਰਮਿਕ ਬਣਿਆ, NS 1959 vlogs, ਉਹਦੇ ਉੱਤੇ ਸਾਡੀਆਂ ਟੂਰ ਦੀਆਂ ਜਾਂ ਕੋਈ ਹੋਰ ਜਿਹੜੀਆਂ ਉਹ ਵੀਡੀਓ ਪੈਣਗੀਆਂ। ਤੇ ਵੀਡੀਓ ਨੂੰ ਸਪੋਰਟ ਜ਼ਰੂਰ ਕਰਿਓ, ਚੈਨਲ ਨੂੰ ਸਪੋਰਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਪਾਲਾ ਸਿੰਘ ਜੀ ਬਹੁਤ ਕਰਨੀ ਵਾਲੇ ਸੰਤ ਸਨ। ਸੰਗਤ ਬਹੁਤ ਉਹਨਾਂ ਕੋਲ ਆਪਣੀਆਂ ਮਨੋਕਾਮਨਾਵਾਂ ਦੀਆਂ ਅਰਦਾਸਾਂ ਕਰਾਉਂਦੀ ਸੀ। ਹਰ ਇੱਕ ਦੀ ਅਰਦਾਸ ਜਿਹੜੀ ਹੈ ਪੂਰੀ ਹੁੰਦੀ ਸੀ। ਉਹਨਾਂ ਦੇ ਬਚਨ ਹੀ ਬਹੁਤ ਅਟੱਲ ਸੀਗੇ ਤੇ ਗਊਆਂ ਨਾਲ ਬਹੁਤ ਪਿਆਰ ਕਰਦੇ ਸੀ। ਜਿਸ ਦਿਨ ਉਹ ਸਵਰਗ ਸਿਧਾਰ ਗਏ, ਪਰਮਾਤਮਾ 'ਚ ਲੀਨ ਹੋ ਗਏ, ਤੇ ਉਹਨਾਂ ਦੀਆਂ ਗਊਆਂ ਵੀ ਰੋਂਦੀਆਂ ਸੀਗੀਆਂ। ਉਹਨਾਂ ਨੂੰ ਕੈਂਸਰ ਸੀਗੀ ਲੱਤ ਦੀ, ਲੱਤ 'ਚ ਕੀੜੇ ਵੀ ਪਏ ਸੀਗੇ, ਪਰ ਉਹ ਕੀੜੇ ਜਿਹੜੇ ਚੱਲਦੇ ਸੀ, ਜੇ ਕੋਈ ਕੀੜਾ ਡਿੱਗ ਪੈਂਦਾ ਸੀ, ਉਹਨਾਂ ਨੂੰ ਚੁੱਕ ਕੇ ਲੱਤ 'ਤੇ ਰੱਖ ਲੈਂਦੇ ਵੀ ਤੂੰ ਆਪਣਾ ਜਿਹੜਾ ਕੰਮ ਆ ਤੇਰਾ ਕਰੀ ਜਾ ਤੇ ਸਾਨੂੰ ਆਪਣਾ ਕੰਮ ਕਰੀ ਜਾਣ ਦੇ। ਤੇ ਬਹੁਤ ਵੱਡੀ ਉਹਨਾਂ ਦੀ ਸੇਵਾ ਸੀਗੀ ਤੇ ਉਹਨਾਂ ਦੀ ਯਾਦ ਵਿੱਚ ਸੰਗਤ ਜਿਹੜੀ ਹੈ ਬਹੁਤ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਲੰਗਰ ਲਾਉਂਦੀ ਹੈ। ਹਰ ਤਰ੍ਹਾਂ ਦੇ ਲੰਗਰ, ਪਾਣੀ ਦੇ ਲੰਗਰ, ਸੋਡਿਆਂ ਦੇ ਲੰਗਰ, ਆਈਸਕ੍ਰੀਮ ਦੇ ਲੰਗਰ, ਹਰ ਤਰ੍ਹਾਂ ਦੇ ਲੰਗਰ ਜਿਹੜੇ ਆ ਉਹ ਲਾਉਂਦੇ ਆ। ਤੇ ਬਹੁਤ ਜ਼ਿਆਦਾ ਰਸ਼ ਸੀ, ਇਸ ਕਰਕੇ ਉਸ ਦਿਨ ਰਸ਼ ਦੇ ਵਿੱਚ ਵੀਡੀਓ ਨਹੀਂ ਬਣਾਈ ਗਈ। ਥੋੜ੍ਹੀ ਜਿੰਨੀ ਕੁ ਬਣਾਈ ਗਈ ਆ, ਉਹ ਤੁਹਾਨੂੰ ਅਸੀਂ ਪੇਸ਼ ਕਰ ਦਿੱਤੀ ਆ। ਤੇ ਅਗਲੇ ਦਿਨ ਅਸੀਂ ਗੁਰਦੁਆਰਾ ਸਾਹਿਬ ਦੀ ਜਿਹੜੀ ਹੈ ਉਹ ਵੀਡੀਓ ਬਣਾਈ ਹੈ। ਰਸ਼ ਇੰਨਾ ਸੀ ਵੀ ਲੰਘਿਆ ਨਹੀਂ ਜਾਂਦਾ ਉੱਥੋਂ ਦੀ।
ਉਹ ਸੰਗਤ ਦਾ ਠਾਠਾਂ ਮਾਰਦਾ ਰਸ਼, ਬਹੁਤ ਜ਼ਿਆਦਾ ਰਸ਼ ਸੀ, ਇੰਨਾ ਰਸ਼ ਸੀ ਕਿ ਲੰਘਿਆ ਨਹੀਂ ਜਾਂਦਾ। ਤੇ ਆਹ ਦੇਖੋ ਇੱਧਰ ਆਈਸਕ੍ਰੀਮ ਦੇ ਲੰਗਰ ਬਹੁਤ ਖੁੱਲ੍ਹੇ ਡੁੱਲ੍ਹੇ ਸੰਗਤ ਨੇ ਵਰਤਾਏ ਆ। ਆਹ ਕਦੇ ਟਰਾਲੀਆਂ ਤੇ ਪਾਣੀ ਦੇ ਲੰਗਰ ਵੇਖੋ, ਪਾਣੀ ਦੀ ਛਬੀਲਾਂ। ਸੰਗਤ ਬਹੁਤ ਜ਼ਿਆਦਾ ਸੇਵਾ ਕਰਦੀ ਹੈ। ਜਿੰਨਾ ਕੁ ਰਸ਼ ਰੱਖੜ ਪੁੰਨਿਆ ਦੇ ਮੇਲੇ 'ਤੇ ਹੁੰਦਾ ਨਾ, ਐਂ ਲੱਗਦਾ ਜਿੰਨਾ ਓਨਾ ਕੁ ਰਸ਼ ਹੀ ਸੀਗਾ। ਬਹੁਤ ਵੱਡੀ ਸੇਵਾ ਸੀ। 6000 ਦੇ ਕਰੀਬ ਗਾਈਆਂ ਸੀਗੀਆਂ ਜਿਨ੍ਹਾਂ ਨੂੰ ਉਹ ਸੇਵਾ ਲਈ ਸੀ ਉਹਨਾਂ ਨੇ। ਸੋ ਇਹ ਸੀ ਉਹਨਾਂ ਦੀ ਬਰਸੀ ਤੇ ਸੰਗਤ ਦਾ ਠਾਠਾਂ ਮਾਰਦਾ ਇਕੱਠ। ਵੀਡੀਓ ਦੀ ਇੱਥੇ ਸਮਾਪਤੀ ਹੈ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।